ਨਾਜਾਇਜ਼ ਮਾਈਨਿੰਗ ਉੱਤੇ ਸਾਧੀ ਮੰਤਰੀ ਹਰਜੋਤ ਬੈਂਸ ਦੀ ਚੁੱਪੀ ਨੇ ਵਧਾਇਆ ਲੋਕਾਂ ਦਾ ਰੋਸ਼, ਲੋਕਾਂ ਨੇ ਵੀ ਲਗਾ ਦਿੱਤੇ ਪੋਸਟਰ। ਸਤਿ ਸ਼੍ਰੀ ਅਕਾਲ ਤੇ ਵੇਖ ਰਹੇ ਹੋ ਤੁਸੀਂ Punjab TV prime. Punjab ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਵਿਰੋਧੀ ਅੰਦੋਲਨਾਂ ਦੇ ਦੌਰਾਨ ਮੰਤਰੀਆਂ ਵਿਰੁੱਧ ਪੋਸਟਰ ਲਗਾਉਣ ਦੀਆਂ ਘਟਨਾਵਾਂ ਹੋਈਆਂ ਹਨ, ਖਾਸ ਕਰਕੇ ropar ਅਤੇ nangal ਖੇਤਰ ਦੇ ਵਿੱਚ, ਜਿੱਥੇ ਹਰਜੋਤ ਸਿੰਘ ਬੈਂਸ ਨੇ ਕੋਈ ਠੋਸ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਵਿਰੋਧ ਕਰਨ ਵਾਲਿਆਂ ਵੱਲੋਂ ਪੋਸਟਰ ਲਗਾ ਕੇ ਆਪਣਾ ਰੋਸ ਵਿਅਕਤ ਕੀਤਾ ਗਿਆ। ਹਲਕੇ ਦੇ ਵਿੱਚ ਨਾਜਾਇਜ਼ ਖਣਨ ਨੇ ਸੜਕਾਂ, ਪੁਲਾਂ ਅਤੇ ਪਾਣੀ ਦੇ ਪੱਧਰ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਨਾਲ ਲੋਕਾਂ ਦੇ ਵਿੱਚ ਗੁੱਸਾ ਵਧਿਆ ਤੇ ਪ੍ਰਸ਼ਾਸਨ ਦੇ ਵਿਰੁੱਧ ਪ੍ਰਦਰਸ਼ਨ ਵੀ ਹੋਏ। ਪੰਜਾਬ ਦੇ ropar ਖੇਤਰ ਦੇ ਵਿੱਚ ਮੰਤਰੀ ਹਰਜੋਤ ਸਿੰਘ ਬੈਂਸ ਵਿਰੁੱਧ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਨ ਨਾਲ ਜੁੜੇ ਪੋਸਟਰ ਮੁੱਖ ਤੌਰ ਉੱਤੇ ਸੜਕਾਂ, ਪਿੰਡਾਂ ਅਤੇ ਦਰਿਆਵਾਂ ਕੰਢਿਆਂ ਦੇ ਨੇੜੇ ਲਗਾਏ ਗਏ ਹਨ, ਜਿੱਥੇ ਲੋਕ ਵਾਤਾਵਰਣ ਨੁਕਸਾਨ ਅਤੇ ਪਾਣੀ ਬਾਰੇ ਗੁੱਸਾ ਜ਼ਾਹਰ ਕਰ ਰਹੇ ਸਨ। ਖਾਸ ਤੌਰ ਉੱਤੇ ਅਗੰਮਪੁਰ ਦੇ ਵੱਡੇ ਪੁਲ ਕੋਲ ਕਈ ਥਾਵਾਂ ਤੇ ਇਹ ਵਿਰੋਧੀ ਪੋਸਟਰ ਵੇਖੇ ਗਏ। ਗੈਰ ਕਾਨੂੰਨੀ ਮਾਈਨਿੰਗ ਨਾਲ ਜੁੜੇ ਪੋਸਟਰ ਕੁਝ ਦਿਨ ਪਹਿਲਾਂ ਹੀ ਲਗਾਏ ਗਏ ਸਨ, ਜੋ ਨਾਜਾਇਜ਼ ਖਣਨ ਵਿਰੋਧੀ ਅੰਦੋਲਨਾਂ ਦੇ ਨਾਲ ਜੁੜੇ ਲੋਕਾਂ ਦਾ ਮਾਈਨਿੰਗ ਤੋਂ ਸਤਾਏ ਹੋਏ ਲੋਕਾਂ ਦਾ ਕੰਮ ਲੱਗ ਰਿਹਾ ਹੈ। ਇਹ ਪੋਸਟਰ ਰਾਤ ਦੇ ਸਮੇਂ ਜਾਂ ਫਿਰ ਪ੍ਰਦਰਸ਼ਨ ਦੇ ਦੌਰਾਨ ਲਗਾਏ ਗਏ ਦੱਸੇ ਜਾ ਰਹੇ ਹਨ। ropar ਜ਼ਿਲ੍ਹੇ ਦੇ ਵਿੱਚ ਸਤਲੁਜ ਨਦੀ ਦੇ ਵਿੱਚ ਰਾਤ ਦਿਨ ਪੋਕਲੇਨਾਂ ਅਤੇ ਟਿੱਪਰਾਂ ਦੇ ਨਾਲ ਖੁਦਾਈ ਜਾਰੀ ਹੈ, ਜਿਸ ਨਾਲ ਵਾਤਾਵਰਣ ਨੂੰ ਨੁਕਸਾਨ ਅਤੇ ਹੜ੍ਹਾਂ ਦਾ ਖਤਰਾ ਵੱਧ ਰਿਹਾ ਹੈ। ਐਨਜੀਟੀ ਨੇ ਵੀ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤੇ ਹਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਛਾਪੇਮਾਰੀਆਂ ਕਰਕੇ ਵਾਹਨ ਜ਼ਬਤ ਕੀਤੇ ਹਨ, ਪਰ ਮਾਫੀਆ ਰੁਕ ਨਹੀਂ ਰਿਹਾ। ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਨਾਜਾਇਜ਼ ਮਾਈਨਿੰਗ ਤੇ ਸਾਧੀ ਚੁੱਪੀ ਨੇ ਲੋਕਾਂ ਦੇ ਵਿੱਚ ਅਸੰਤੋਸ਼ ਪੈਦਾ ਕੀਤਾ ਤੇ ਲੋਕ ਪੋਸਟਰ ਰਾਹੀਂ ਵਿਰੋਧ ਜ਼ਾਹਰ ਕਰ ਰਹੇ ਹਨ।